ਸੱਤਾ ਦੇ ਵਿੱਚ ਆ ਰਹੀ ਆ, ਕੀ ਲੋਕਾਂ ਦਾ ਝੁਕਾਅ?
ਦੇਖੋ ਜੀ, ਅਸੀਂ ਅੱਜ ਵਾਰਡ ਨੰਬਰ 14 ਪ੍ਰੇਮ ਕਲੋਨੀ 210 ਨੰਬਰ ਬੂਥ ਤੇ ਖੜ੍ਹੇ ਹਾਂ। ਸਾਡੀ ਡਿਊਟੀ ਸਵੇਰੇ 5:30 ਵਜੇ ਦੀ ਲੱਗੀ ਹੈ, 7 ਵਜੇ ਪੋਲਿੰਗ ਸਟਾਰਟ ਹੋਈ ਹੈ ਤੇ ਸਾਨੂੰ ਆਮ ਆਦਮੀ ਪਾਰਟੀ ਵੱਲ ਮਤਲਬ ਲੋਕਾਂ ਦਾ ਜ਼ਿਆਦਾ ਝੁਕਾਅ ਆ ਤੇ ਲੋਕ ਜ਼ਿਆਦਾ ਟਰਸਟ ਕਰ ਰਹੇ ਨੇ ਤੇ ਸਾਨੂੰ ਉਮੀਦ ਹੈ, ਮਤਲਬ ਸਾਨੂੰ ਵਿਸ਼ਵਾਸ ਆ ਵੀ ਸਾਡੇ ਜਿਹੜੇ ਕੈਂਡੀਡੇਟ ਨੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਹਲਕਾ ਫਤਿਹਗੜ੍ਹ ਸਾਹਿਬ ਤੋਂ, ਉਹ ਕਾਫੀ ਜ਼ਿਆਦਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ ਜੀ।
ਤੁਸੀਂ ਵੋਟ ਪਾਏ ਆਪਣੀ?
ਹਾਂਜੀ, ਬਿਲਕੁਲ ਪਾਇਆ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀ ਵੋਟ ਪਾ ਕੇ ਆਏ ਹਾਂ।
ਗਰਮੀ ਦਾ ਅਸਰ ਪੈ ਰਿਹਾ ਇਸ ਵਾਰ ਇਲੈਕਸ਼ਨ?
ਫਿਲਹਾਲ ਦੇਖੋ, ਹੁਣ ਇਸ ਟਾਈਮ 12 ਦੇ ਕਰੀਬ ਟਾਈਮ ਹੋ ਚੱਲਿਆ, ਪਰ ਕੋਈ ਗਰਮੀ ਦਾ ਅਸਰ ਕਿਸੇ ਕਿਸਮ ਦਾ ਹੈ ਨਹੀਂਗਾ। ਲੋਕ ਬੜੇ ਉਤਸ਼ਾਹ ਨਾਲ, ਤੁਸੀਂ ਅੰਦਰ ਪੋਲਿੰਗ ਬੂਥ ਤੇ ਦੇਖ ਸਕਦੇ ਹੋ, ਹਲੇ ਵੀ ਮਤਲਬ ਘੱਟੋ ਘੱਟ ਵੀ 100 ਪਲੱਸ ਦੀ ਲਾਈਨ ਲੱਗੀ ਹੋਈ ਹੈ ਤੇ ਲੋਕਾਂ ਦਾ ਬੜਾ ਉਤਸ਼ਾਹ ਵਾ ਵੋਟ ਪਾਉਣ ਦਾ, ਵੋਟ ਲੋਕ ਪਾਉਣ ਆ ਰਹੇ ਨੇ, ਗਰਮੀ ਦਾ ਕੋਈ ਫਰਕ ਨਹੀਂ ਹੈ।
ਕਿਸ ਤਰ੍ਹਾਂ ਦੀ ਸਰਕਾਰ ਚੁਣਨੀ ਚਾਹੁੰਦੇ ਲੋਕ ਇਸ ਵਾਰ?
ਲੋਕ ਨਿਰਪੱਖ ਸਰਕਾਰ ਚੁਣਨੀ ਚਾਹੁੰਦੇ ਨੇ, ਲੋਕਾਂ ਦਾ ਫਾਇਦੇ ਹੋਣ, ਰੁਜ਼ਗਾਰ ਦੇਣ, ਕਾਰੋਬਾਰ ਸਟਾਰਟ ਹੋਣ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਜਿਹੜੀਆਂ ਨੇ ਲੋਕਾਂ ਨੂੰ ਉਹ ਮਿਲ ਸਕਣ, ਉਸ ਵੱਲ ਲੋਕਾਂ ਦਾ ਜ਼ਿਆਦਾ ਝੁਕਾਅ ਜੀ। ਧੰਨਵਾਦ।